ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus, ਮੈਂ ਪਰਮ ਭਾਰਦਵਾਜ। ਏਕਜੋਤ ਕਲੱਬ ਵੱਲੋਂ ਦੂਜਾ ਕਬੱਡੀ ਕੱਪ ਮਿਤੀ ਬਾਰਾਂ ਬਲੱਗਣ ਚੌਕ ਦਸੂਹਾ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਦਾ ਪੋਸਟਰ ਐਮਐਲਏ ਦਸੂਹਾ ਅਰੁਣ Micky dogra ਤੇ ਇੱਕ ਜੋਤ ਕਲੱਬ ਦੇ ਮੈਂਬਰਾਂ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਟੂਰਨਾਮੈਂਟ ਦਾ ਉਦਘਾਟਨ ਜ਼ਿਲ੍ਹਾ ਅਧਿਕਾਰੀ ਐਸਐਸਪੀ ਹੁਸ਼ਿਆਰਪੁਰ ਕਰਨਗੇ। ਇਸ ਟੂਰਨਾਮੈਂਟ ਦੇ ਮੁੱਖ ਮਹਿਮਾਨ ਹਲਕਾ ਵਿਧਾਇਕ ਅਰੁਣ Micky dogra ਹੋਣਗੇ ਅਤੇ ਲੋਕਾਂ ਦਾ ਮਨੋਰੰਜਨ ਕਰਨ ਲਈ ਪੰਜਾਬ ਦੇ ਮਸ਼ਹੂਰ ਗਾਇਕ ਰਣਜੀਤ ਬਾਵਾ ਪਹੁੰਚਣਗੇ। ਏਕਜੋਤ ਕਲੱਬ ਦੇ ਮੈਂਬਰ ਸੁਮਿਤ ਐਰੀ ਵੱਲੋਂ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਟੂਰਨਾਮੈਂਟ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਇਸ ਪ੍ਰੋਗਰਾਮ ਦੀ ਸ਼ਾਨ ਵਧਾਉਣ ਵਿੱਚ ਹੁੰਮ ਹੁਮਾ ਕੇ ਪਹੁੰਚਣ। Public Spot News Focus Bureau ਦੇ ਨਾਲ ਪਰਮ ਭਾਰਦਵਾਜ ਤੇ ਰਜੇਸ਼ ਕੁਮਾਰ ਦੀ ਰਿਪੋਰਟ।
ਯਾਰ ਤੇਰਾ ਮਾਣਕ ਦੀ ਕਲੀ ਵਾਂਗੂ ਏਰੀਏ ਚ ਹਿੱਟ ਬੱਲੀਏ, ਯਾਰ ਤੇਰਾ ਮਾਣਕ ਦੀ ਕਲੀ ਵਾਂਗੂ ਏਰੀਏ ਚ ਹਿੱਟ ਬੱਲੀਏ। ਨਜ਼ਰਾਂ ਮਿਲਾ ਕੇ ਜ਼ਰਾ ਵੇਖੀ ਮੇਰੇ ਵੱਲ ਵੇ, ਮੂੰਹ ਜਿਹਾ ਨਾ ਬਣਾਇਆ ਕਰ ਨਿੱਕੀ ਨਿੱਕੀ ਗੱਲ ਤੇ।
ਸਾਰੇ ਇਲਾਕਾ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ। ਏਕਜੋਤ ਕਲੱਬ ਦਸੂਹਾ ਵੱਲੋਂ ਕਬੱਡੀ ਦਾ ਦੂਸਰਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਮਿਤੀ ਬਾਰਾਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਬਲਗੜਾ ਚੌਂਕ ਵਿਖੇ, ਜਿਸ ਦਾ ਉਦਘਾਟਨ ਐਸਐਸਪੀ ਹੁਸ਼ਿਆਰਪੁਰ ਕਰਨਗੇ ਤੇ ਐਮਐਲਏ ਦਸੂਹਾ ਸ਼੍ਰੀ ਅਰੁਣ ਕੁਮਾਰ ਡੋਗਰਾ ਜੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨਗੇ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਟੂਰਨਾਮੈਂਟ ਦੀ ਸ਼ਾਨ ਵਧਾਉਣ ਦੇ ਲਈ ਵੱਧ ਤੋਂ ਵੱਧ ਸ਼ਿਰਕਤ ਕਰੋ। ਆਪ ਜੀ ਦੇ ਮਨੋਰੰਜਨ ਦਾ ਖਾਸ ਪ੍ਰਬੰਧ ਹੈ। ਉੱਘੇ ਗਾਇਕ ਰਣਜੀਤ ਬਾਵਾ ਜੀ ਆਪ ਜੀ ਦਾ ਮਨੋਰੰਜਨ ਕਰਨਗੇ। ਆਪ ਸਭ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਏਕਜੋਤ ਕਲੱਬ ਦਸੂਹੇ ਨੇ ਇਹ ਜਿਹੜਾ ਕਬੱਡੀ ਟੂਰਨਾਮੈਂਟ ਹੈ ਦੂਸਰਾ ਕਰਾ ਰਹੇ ਆ। ਪਿਛਲੇ ਸਾਲ ਵੀ ਇਹਨਾਂ ਨੇ ਕਰਾਇਆ ਸੀਗਾ ਔਰ ਮੈਂ ਸਮਝਦਾ ਵੀ ਏਕਜੋਤ ਕਲੱਬ ਵਾਲਿਆਂ ਦਾ ਇੱਕ ਵਧੀਆ ਉਪਰਾਲਾ ਹੈ ਸਮਾਜ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਇੱਕ ਸੇਧ ਦੇਣ ਦਾ, ਇੱਕ ਦੱਸਣ ਦਾ ਕਿ ਜਿਹੜੀਆਂ ਖੇਡਾਂ ਹੈ, ਖੇਡਾਂ ਜਿੱਥੇ ਸਿਹਤ ਬਣਦੀ ਹੈ, ਉੱਦਾਂ ਹੀ ਉੱਥੇ ਅਸੀਂ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਅਤੇ ਧਾਰਮਿਕ ਤੌਰ 'ਤੇ ਸਾਡੀ ਮਾਨਸਿਕਤਾ ਨੂੰ ਸਟਰੋਂਗ ਕਰਦੀਆਂ ਖੇਡਾਂ ਔਰ ਇਹਦੇ 'ਚ ਡਿਸਿਪਲਨ 'ਚ ਰਹਿਣ ਲਈ ਰਹਿਣ ਦਾ ਰਹਿਣ ਲਈ ਇਹਦੇ ਸਾਨੂੰ ਇੱਕ ਪ੍ਰੇਰਨਾ ਮਿਲਦੀ ਹੈ, ਸਪੋਰਟਸਮੈਨ ਸਪਿਰਿਟ ਆਉਂਦੀ ਹੈ। ਸੋ ਮੈਂ ਏਕਜੋਤ ਕਲੱਬ ਦਸੂਹੇ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਐਸੇ ਉਪਰਾਲੇ ਕਰਕੇ ਜਿੱਥੇ ਅੱਜ ਦੀ ਅੱਜ ਦੇ ਦਿਨ ਨੌਜਵਾਨ ਸਾਡੇ ਨਸ਼ਿਆਂ ਦੇ ਵਿੱਚ ਖਿੱਚਦੇ ਜਾ ਰਹੇ ਨੇ, ਇਹ ਨੌਜਵਾਨਾਂ ਨੇ ਜਿਹੜਾ ਇਹ ਟੂਰਨਾਮੈਂਟ ਕਰਾ ਕੇ ਆਪਣੀ ਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਇਹ ਵੀ ਕਹਿਣਾ ਵੀ ਆਉਂਦੇ ਸਾਲ ਵੀ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਾਉਂਦੇ ਰਹਿਣ।